ਹੈ, ਹਰਾਸਲ ਬਿਕਾਲ ਹੈ, ਪ੍ਰਵਾਸ ਹੈ, ਸਮਸਤ ਨਿਵਾਸ ਹੈ, ਕੰਜਰ ਗਨੀਮ ਹੈ, ਰਜਾਈ ਬਲਹੀਨ ਹੈ, ਸਮਸਤ ਰਜਵਾ ਹੈ, ਕਿ ਸਾਹਿਰ ਕਿਰਾ ਹੈ, ਕਿ ਨਰਕਮ ਪ੍ਰਨਾਸ ਹੈ, ਬਹਿਤੋ ਨਿਵਾਸ ਹੈ, ਕਿ ਸਰਬਲ ਭਵਨ ਹੈ, ਹਮੇਸ਼ਾ ਭਗਵਾਨ ਹੈ, ਤਮਾਮਲ ਤਮੀਜ਼ ਹੈ, ਸਮਸਤ ਹਜੀਜ ਹੈ, ਪਰਮ ਪਰਮਜੀਸ ਹੈ, ਸਮਸਤ ਹਜੀਸ ਹੈ, ਅਬੇਸਰ ਹਰੇਕ ਹੈ, ਹਮੇਸ਼ਰ ਅਭੇਕ ਹੈ, ਅਮੀਰ ਕੁਮਾਰ ਹੈ, ਈਸ਼ਵਰ ਕੁਮਾਰ ਹੈ, ਕਰੀਮਲ ਕੁਮਾਰ ਹੈ, ਕਿ ਜਗਤ ਕੁਮਾਰ ਹੈ, ਕਿ ਅਸਲਮ ਪ੍ਰਕਾਸ਼ ਹੈ, ਕਿ ਅਮਿਤੋ ਸਵਾਸ ਹੈ, ਕਿ ਅਜਬ ਸਰੂਪ ਹੈ, ਕਿ ਅਮਿਤੋ ਵਿਭੂਤ ਹੈ, ਕਿ ਅਮਿਤੋ ਪਸਾਹ ਹੈ, ਕਿ ਆਤਮ ਪ੍ਰਭਾ ਹੈ, ਕਿ ਅਮਰ ਸੰਗ ਹੈ, ਕਿ ਅਮਿਤੋ ਅਭੰਗ ਹੈ।
ਸਾਧ ਸੰਗਤ ਜੀ, ਆਪਾਂ rishikesh ਸ਼ਹਿਰ ਦੇ ਵਿੱਚ ਪ੍ਰਵੇਸ਼ ਕਰ ਗਏ ਹਾਂ ਅਤੇ ਸਾਹਮਣੇ ਦਾ ਵਿਊ ਪਹਾੜੀਆਂ ਦਾ, ਥੋੜਾ ਥੋੜਾ ਬੱਦਲਾਂ ਦਾ ਵਿਊ ਤੁਸੀਂ ਇੱਥੋਂ ਹੀ ਦੇਖ ਸਕਦੇ ਹੋ। ਹਾਲੇ ਆਪਾਂ ਜਿਵੇਂ ਅੱਗੇ ਜਾਵਾਂਗੇ ਫਿਰ ਤੇ ਹੋਰ ਪਿਆਰਾ ਦ੍ਰਿਸ਼ ਕੁਦਰਤ ਦਾ ਜਿਹੜਾ ਮਹਾਰਾਜ ਨੇ ਸ੍ਰਿਸ਼ਟੀ ਨੂੰ ਬਖਸ਼ਿਆ ਉਹ ਦਿਸਦਾ ਹੈ ਜੀ। rishikesh ਪਹੁੰਚਦੇ ਸਾਰ ਹੀ ਆਪਾਂ ਨੂੰ ਪਹਾੜਾਂ ਦੇ ਬੱਦਲ ਜਿਹੜੇ ਨੇ ਉਹ ਬਿਲਕੁਲ ਨੇੜੇ ਦਿਖਾਈ ਦੇਣ ਲੱਗ ਪੈਂਦੇ ਨੇ।
ਮਦ ਹਰ ਛੰਦ ਤੁ ਪ੍ਰਸਾਦ। ਮਨ ਮਨ ਪ੍ਰਣਾਮ ਕਰਮ ਸਭ ਹੋਈ, ਕਰਾ ਹੋਈ ਕਹ ਸਕੈ ਨਾ ਕੋਈ।
ਲਓ ਜੀ, ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ ਹਾਂ ਜੀ, ਜਿੱਥੇ ਆਪਾਂ ਹੁਣ ਪਹਿਲਾਂ ਰਜਿਸਟ੍ਰੇਸ਼ਨ ਕਰਵਾਵਾਂਗੇ, ਉਸ ਤੋਂ ਬਾਅਦ ਫਿਰ ਅੱਗੇ ਹੇਮਕੁੰਟ ਸਾਹਿਬ ਨੂੰ ਆਪਾਂ ਚਾਲਾ ਮਾਰਾਂਗੇ ਜੀ।
ਇੱਕ ਬਾਰ ਜਨਤ ਮੈਂ ਸੰਸਾਰਾ, ਕਾਲ ਪਾਸ ਤਾਹਿ ਉਬਾਰਾ। ਜਿਨ ਨਰ ਨਾਮ ਤਿਹਾਰੋ ਕਹੈ, ਦਾਰਿਦ ਦੁਸ਼ਟ ਦੋਸ਼ ਤੇ ਰਹਾ। ਵਕਤ ਕੇ ਮੈਂ ਸਰਬ ਤਿਹਾਰੀ, ਆਪ ਹਾਥ ਲਿਹੋ ਉਬਾਰੀ। ਸਰਬ ਠੌਰ ਮੋਹ ਸਹਾਈ, ਦੁਸ਼ਟ ਦੋਸ਼ ਤੇ ਲਿਹੋ ਬਚਾਈ। ਕਿਰਪਾ ਕਰੀ ਹਮ ਪਰ ਜਗ ਮਾਤਾ, ਗ੍ਰੰਥ ਕਰਾ ਪੂਰਨ ਸੁਖਾਤਾ।
Gurdwara ਸ਼੍ਰੀ ਹੇਮਕੁੰਟ ਸਾਹਿਬ ਜੀ rishikesh, ਆਪਾਂ ਇੱਥੇ ਪਹੁੰਚ ਗਏ।
ਕਿਰਪਿਤ ਸਗਲ ਦੇਹ ਕੋ ਹਰਤਾ, ਦੁਸ਼ਟ ਦੋਖੀਆਂ ਕੋ ਛੈ ਕਰਤਾ। ਸ੍ਰੀ ਅਸ਼ਟਭੁਜ ਪਹਿ ਦਇਆਲਾ, ਪੂਰਨ ਕਰਾ ਗ੍ਰੰਥ ਤਤਕਾਲਾ।
ਕਿਵੇਂ ਰਜਿਸਟ੍ਰੇਸ਼ਨ ਕਰਵਾਉਣੀ, ਰਜਿਸਟ੍ਰੇਸ਼ਨ ਉਵੇਂ, ਤੇ ਇੱਥੇ ਜ਼ਿਆਦਾਤਰ 98% ਸੰਗਤ ਜਿਹੜੀ ਆ ਹੇਮਕੁੰਟ ਸਾਹਿਬ ਜਾਣ ਵਾਲੀ ਉਹ ਇੱਥੇ ਹੀ ਰੁਕਦੀ ਹੈ ਜੀ।
ਮਨ ਬਾਂਛਤ ਫਲ ਪਾਵੈ ਸੋਈ, ਦੁਖ ਨ ਕਿਸੈ ਵਿਆਪਤ ਕੋਈ। ਅੜਿੱਲ। ਸੁਣੈ ਮੁਖ ਜੋ ਜਾਵੇ ਸੋ ਰਸਨਾ ਪਾਵਈ, ਸੁਣੈ ਮੂੜ ਚਿਤ ਲਾਏ ਚਤੁਰਤਾ ਆਵਈ। ਦੂਖ ਦਰਦ ਭਾਉ ਨਿਤ ਨਰ ਤਿਨ ਨਰ ਕੇ ਰਹੈ, ਹੋ ਜੋ ਯਾਕੀ ਏਕ ਬਾਰ।
ਬਹੁਤ ਸੋਹਣਾ ਇੱਥੇ ਪ੍ਰਬੰਧ ਹੈ।
ਚੌਪਈ ਕੋ ਕਹੈ ਚੌਪਈ।
ਅਸੀਂ ਇੱਕ ਵਾਰ ਇੱਥੇ ਆਏ ਸੀਗੇ ਕੁਝ ਸਮਾਂ ਪਹਿਲਾਂ, ਇੱਕ ਵਾਰ ਵੈਸੇ rishikesh ਆਏ ਸੀ, ਕਿਉਂਕਿ ਅੱਗੇ ਪੌਂਟਾ ਸਾਹਿਬ ਦਰਸ਼ਨ ਕਰਨ ਗਏ ਸੀ, ਉਦੋਂ ਅਸੀਂ ਇੱਕ ਰਾਤ ਸਟੇ ਕੀਤਾ ਸੀਗਾ। ਬਹੁਤ ਸੋਹਣੀਆਂ ਇੱਥੇ ਇਮਾਰਤਾਂ ਬਣੀਆਂ ਹੋਈਆਂ ਨੇ, ਸਾਰੇ ਨਿਵਾਸ ਪੰਜ ਪਿਆਰੇ ਸਾਹਿਬਾਨ ਦੇ ਨਾਮ ਤੇ ਬਣੇ ਨੇ ਤੇ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ। ਬਹੁਤ ਵੱਡੀ ਜਗ੍ਹਾ ਹੈ ਜੀ ਇੱਥੇ, ਤੇ ਜਿਵੇਂ ਕਹਿ ਲਓ ਵੀ ਇਹਨਾਂ ਪ੍ਰਬੰਧਕਾਂ ਨੇ ਕਾਫੀ ਸਾਲ ਪਹਿਲਾਂ ਹੀ ਇਹ ਸਾਰਾ ਭਵਿੱਖ ਨੂੰ ਵੇਖ ਕੇ ਤੇ ਸਾਰਾ ਜਿਹੜਾ ਉਹ ਬਣਾ ਲਿਆ ਸੀਗਾ, ਕਿਉਂਕਿ ਪਤਾ ਸੀ ਆਉਣ ਵਾਲੇ ਸਮੇਂ ਦੇ ਵਿੱਚ ਸੰਗਤ ਦੀ ਆਵਾਜਾਈ ਬਹੁਤ ਹੋਵੇਗੀ। ਤੇ ਬਹੁਤ ਸਾਲ ਪਹਿਲਾਂ ਹੀ ਇੱਥੋਂ ਦੇ ਟਰਸਟ ਨੇ, ਮੈਨੇਜਮੈਂਟ ਟਰਸਟ ਨੇ ਇਹ ਸਾਰਾ ਕੁਝ ਜਿਹੜਾ ਉਹ ਜਗ੍ਹਾ ਖਰੀਦ ਕੇ ਹੌਲੀ ਹੌਲੀ ਬਣਾਉਣਾ ਜਿਹੜਾ ਉਹ ਸ਼ੁਰੂ ਕਰ ਦਿੱਤਾ ਸੀਗਾ ਜੀ। ਤੇ ਅੱਗੇ ਹੁਣ ਆਪਾਂ ਰਜਿਸਟ੍ਰੇਸ਼ਨ ਕਰਵਾਵਾਂਗੇ ਤੇ ਫਿਰ ਤੁਹਾਨੂੰ ਦੱਸਦੇ ਹਾਂ ਜੀ। ਮਹਾਰਾਜ ਦੀ ਕਿਰਪਾ ਨਾਲ ਆਪਾਂ ਹੁਣ ਪਹੁੰਚ ਗਏ ਹਾਂ ਜੀ। ਚਲੋ ਆਪਣੇ ਕੱਢਦੇ ਹਾਂ ਆਪਾਂ ਹੁਣ ਇੱਥੇ ਆਧਾਰ ਕਾਰਡ ਲੱਗਣਗੇ, ਦੋ ਫੋਟੋਆਂ ਲੱਗਣਗੀਆਂ ਤੇ ਹੋਰ ਕੋਈ ਜ਼ਿਆਦਾ ਡਾਕੂਮੈਂਟਸ ਤਾਂ ਨਹੀਂ ਆ। ਇਹ ਦੋ ਚੀਜ਼ਾਂ ਜਿਹੜੀਆਂ ਕੰਪਲਸਰੀ ਨੇ। ਤੇ ਫਿਰ ਆਪਾਂ ਅੱਗੇ ਜਿਵੇਂ ਰਜਿਸਟ੍ਰੇਸ਼ਨ ਕਰਾਉਣੇ ਤੁਹਾਨੂੰ ਦਿਖਾਉਣੇ ਆ ਜੀ, ਫਿਰ ਅੱਗੇ ਕੀ ਇੱਥੋਂ ਦੀਆਂ ਸ਼ਰਤਾਂ ਨੇ ਉਹ ਵੀ ਤੁਹਾਨੂੰ ਜ਼ਰੂਰ ਜਾਣੂ ਕਰਾਵਾਂਗੇ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਫਿਰ ਕੋਈ ਪਰੇਸ਼ਾਨੀ ਨਾ ਕਿਸੇ ਨੂੰ ਹੋਵੇ, ਸਾਰੀ ਜਾਣਕਾਰੀ ਆਪਾਂ ਨੂੰ ਹੋਵੇ। ਕਈ ਵਾਰ ਇਦਾਂ ਹੁੰਦਾ ਆਪਾਂ ਨੂੰ ਪਤਾ ਨਹੀਂ, ਫਿਰ ਆਪਣਾ ਆਧਾਰ ਕਾਰਡ ਜਾਂ ਆਪਾਂ ਫੋਟੋਆਂ ਨਹੀਂ ਲੈ ਕੇ ਆਉਂਦੇ, ਫਿਰ ਇੱਥੇ ਆ ਕੇ ਥੋੜ੍ਹੀ ਪਰੇਸ਼ਾਨੀ ਵੀ ਆਪਾਂ ਨੂੰ ਹੁੰਦੀ ਆ। ਇਹ ਦੋ ਚੀਜ਼ਾਂ ਆਪਾਂ ਬਹੁਤ ਜ਼ਰੂਰੀ ਲੈ ਕੇ ਆਉਣੀਆਂ ਨੇ ਜਦੋਂ ਵੀ ਆਉਣਾ, ਤੇ ਆਪਦੀ ਗੱਡੀ ਦੇ ਸਾਰੇ ਪੇਪਰ ਜਿਹੜੇ ਉਹ ਵੀ ਜ਼ਰੂਰ ਲੈ ਕੇ ਆਉਣੇ ਨੇ ਜੀ।
ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਤੋਂ ਪਹਿਲਾਂ ਪਟਨਾ ਸਾਹਿਬ ਤੋਂ ਸਾਡੀ ਸਿੱਖ ਕੌਮ ਦੇ ਮਹਾਨ ਨੁਮਾਇੰਦੇ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਜੀ ਯਾਤਰਾ ਵਾਸਤੇ ਪਹੁੰਚ ਚੁੱਕੇ ਨੇ, ਜੀ ਆਇਆਂ। ਸੋ ਸੰਗਤ ਵਾਸਤੇ ਇੱਥੇ Gurdwara Hemkunt Sahib ਮੈਨੇਜਮੈਂਟ ਟਰਸਟ ਵੱਲੋਂ ਬਹੁਤ ਵੱਡਾ ਪ੍ਰਬੰਧ ਹੈ। ਸੰਗਤ ਦੇ ਰੁਕਣ ਵਾਸਤੇ ਵੱਡੀ ਵਿਵਸਥਾ ਹੈ, ਲੰਗਰ 24 ਘੰਟੇ ਚੱਲਦਾ ਹੈ ਔਰ ਸਾਡੇ ਟਰਸਟ ਦੇ ਅੰਦਰ ਬਾਲ ਵਿਦਿਆਲਾ ਵੀ ਚਲਾਇਆ ਜਾਂਦਾ, ਜਿਸ ਦੇ ਅੰਦਰ ਧਾਰਮਿਕ ਵਿੱਦਿਆ ਦਿੱਤੀ ਜਾਂਦੀ ਹੈ, ਗੁਰਮਤਿ ਸੰਗੀਤ ਬਾਰੇ, ਗੁਰਬਾਣੀ ਬਾਰੇ।
ਔਰ ਇੱਥੋਂ ਯਾਤਰਾ ਜਿਹੜੀ ਸ਼ੁਰੂਆਤ ਹੁੰਦੀ ਹੈ, ਸਾਰਿਆਂ ਤੋਂ ਪਹਿਲਾਂ ਤਾਂ ਇੱਥੇ ਰਜਿਸਟ੍ਰੇਸ਼ਨ ਕਰਵਾਉਣੀ ਪੈਂਦੀ ਹੈ, ਸਰਕਾਰ ਦੁਆਰਾ ਕਾਊਂਟਰ ਲੱਗੇ ਹੋਏ ਨੇ। ਔਰ ਉਸ ਤੋਂ ਉਪਰੰਤ ਫਿਰ ਸੰਗਤ ਦੀ ਯਾਤਰਾ ਸ਼ੁਰੂ ਹੁੰਦੀ ਹੈ। ਰਸਤੇ ਵਿੱਚ ਸਾਡਾ Gurdwara Hemkunt Sahib ਮੈਨੇਜਮੈਂਟ ਟਰਸਟ ਦਾ ਗੁਰਦੁਆਰਾ ਸ੍ਰੀਨਗਰ ਵਿਖੇ ਵੀ ਗੁਰਦੁਆਰਾ ਸਾਹਿਬ ਹੈ, ਅੱਗੇ ਜੋਸ਼ੀ ਮੱਠ ਵਿਖੇ ਵੀ ਗੁਰਦੁਆਰਾ ਸਾਹਿਬ ਹੈ। ਔਰ ਰਸਤੇ 'ਚ ਇੱਕ ਸਥਾਨ, ਨਵਾਂ ਸਥਾਨ ਬਣ ਰਿਹਾ ਰਤੂੜੇ ਵਿਖੇ, ਉਸ ਦਾ ਉਸਾਰੀ ਅਧੀਨ ਹੈ, ਕਾਫੀ ਵੱਡਾ ਪ੍ਰਬੰਧ ਉੱਥੇ ਹੋ ਰਿਹਾ ਸੰਗਤ ਦੇ ਰੁਕਣ ਵਾਸਤੇ। ਅੱਗੇ ਫਿਰ ਗੋਬਿੰਦ ਘਾਟ ਤੇ ਜਾ ਕੇ ਸੰਗਤਾਂ ਸਟੇਅ ਕਰਦੀਆਂ ਨੇ। ਉਸ ਤੋਂ ਉਪਰੰਤ ਫਿਰ ਯਾਤਰਾ ਸ਼ੁਰੂ ਹੁੰਦੀ ਹੈ ਪੈਦਲ, ਜੋ 19 ਕਿਲੋਮੀਟਰ ਪੈਦਲ ਟਰੈਕ ਹੈ। ਫਿਰ ਸੰਗਤਾਂ ਸਵੇਰ ਤੋਂ ਯਾਤਰਾ ਸ਼ੁਰੂ ਕਰਕੇ ਗੋਬਿੰਦ ਧਾਮ ਵਿਖੇ ਸਟੇਅ ਕਰਕੇ ਅਗਲੇ ਦਿਨ ਫਿਰ Gurdwara Hemkunt Sahib ਦੇ ਦਰਸ਼ਨ ਕਰਕੇ, ਇਸ਼ਨਾਨ ਕਰਕੇ, ਸਤਿਗੁਰੂ ਦੀ ਗੁਰਬਾਣੀ ਸਰਵਣ ਕਰਕੇ, ਸਤਿਗੁਰਾਂ ਦੇ ਦਰਸ਼ਨ ਕਰਕੇ ਫਿਰ ਵਾਪਸ ਪਰਤਦੀਆਂ ਨੇ। ਫਿਰ ਇੱਥੇ ਰੁਕਣ ਵਾਸਤੇ ਸੰਗਤਾਂ ਦਾ ਰੁਕ ਵੀ ਸਕਦੀਆਂ, ਫਿਰ ਜਿਹੜੀਆਂ ਅੱਗੇ ਜਾਣ ਵਾਲੀਆਂ ਸੰਗਤਾਂ ਚਲੇ ਵੀ ਜਾਂਦੀਆਂ ਨੇ। ਸੰਗਤ ਦੀ ਰਜਿਸਟ੍ਰੇਸ਼ਨ ਵਾਸਤੇ ਕਾਊਂਟਰ ਲੱਗੇ ਹੋਏ ਨੇ। ਸਾਡੇ ਕੋਲ ਪ੍ਰੂਫ ਚਾਹੀਦਾ ਆਧਾਰ ਕਾਰਡ, ਚਾਹੇ ਉਹ ਮੋਬਾਈਲ ਵਿੱਚ ਹੋਵੇ, ਚਾਹੇ ਸਾਡੇ ਕੋਲ ਵੈਸੇ ਹੋਵੇ, ਮਤਲਬ ਉਸ ਤੇ ਦੁਆਰਾ ਹੀ ਰਜਿਸਟ੍ਰੇਸ਼ਨ ਕੀਤੀ ਜਾਂਦੀ ਹੈ। ਰਜਿਸਟ੍ਰੇਸ਼ਨ ਕਰਾਉਣੀ ਸਾਡੇ ਵਾਸਤੇ ਬਹੁਤ ਲਾਜ਼ਮੀ ਜ਼ਰੂਰੀ ਹੈ। ਇੱਕ ਤਾਂ ਅਸੀਂ ਸਰਕਾਰ ਦੇ ਰਿਕਾਰਡ ਵਿੱਚ ਚੜ੍ਹ ਜਾਂਦੇ ਹਾਂ ਔਰ ਸਰਕਾਰ ਕੋਲ ਵੀ ਗਿਣਤੀ ਹੁੰਦੀ ਹੈ, ਗੁਰਦੁਆਰਾ ਸਾਹਿਬ ਨੂੰ ਵੀ ਪਤਾ ਲੱਗਦਾ ਜਾਂਦਾ ਵੀ ਕਿੰਨੇ ਕਿੰਨੇ ਸ਼ਰਧਾਲੂ ਉੱਪਰ ਦਰਸ਼ਨ ਕਰਕੇ ਵਾਪਸ ਪਰਤ ਚੁੱਕੇ ਨੇ। ਸੋ ਆਪਣਾ ਆਧਾਰ ਕਾਰਡ ਜ਼ਰੂਰ ਲੈ ਕੇ ਆਓ। ਆਧਾਰ ਕਾਰਡ ਦੀ ਅੱਗੇ ਵੀ ਜਿਵੇਂ ਰਿਹਾਇਸ਼ ਵਾਸਤੇ ਵੀ ਲਾਜ਼ਮੀ ਮੰਨਿਆ ਜਾਂਦਾ ਹੈ। ਸੋ ਸੰਗਤ ਨੂੰ ਬੇਨਤੀ ਹੈ ਕਿ ਆਪਣੇ ID proof ਜ਼ਰੂਰ ਨਾਲ ਲੈ ਕੇ ਆਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ ਦੇਖੋ, ਇੱਥੇ ਮੈਨੇਜਮੈਂਟ ਟਰਸਟ ਵੱਲੋਂ ਬਹੁਤ ਸੋਹਣਾ ਅਜਾਇਬ ਘਰ ਵੀ ਬਣਾਇਆ। ਭਾਵੇਂ ਆਪਾਂ ਨੂੰ ਇੱਦਾਂ ਲੱਗਦਾ ਵੀ ਸੰਗਤ ਨੇ ਤਾਂ ਰਾਤ ਨੂੰ ਆਉਣਾ ਅਤੇ ਸਵੇਰੇ ਚਲੇ ਜਾਣਾ ਵਾ, ਇਹ ਕੀ ਲੋੜ ਆ, ਕੋਈ ਹੋਰ ਬੰਦਾ ਹੀ ਸੋਚੇਗਾ, ਪਰ ਨਹੀਂ, ਸੰਗਤ ਭਾਵੇਂ 10 ਮਿੰਟਾਂ ਵਾਸਤੇ ਆਵੇ, ਪਰ ਬਹੁਤ ਸੰਗਤ ਜਿਹੜੀ ਇਹ ਅਜਾਇਬ ਘਰ ਦੇਖ ਕੇ ਜਾਂਦੀ ਹੈ। ਦੇਖੋ ਤੁਸੀਂ ਇੱਧਰ ਭਾਈ ਸਤੀ ਦਾਸ ਜੀ, ਉੱਧਰ ਭਾਈ ਦਿਆਲਾ ਜੀ, ਉਸ ਤੋਂ ਅੱਗੇ ਆਪਾਂ ਜਦੋਂ ਦੇਖਦੇ ਹਾਂ ਭਾਈ ਮਤੀ ਦਾਸ ਜੀ, ਹੈ ਨਾ, ਇਹ ਸਾਡੇ ਇਤਿਹਾਸ ਨੇ। ਇੱਧਰ ਅਮਰ ਸ਼ਹੀਦ ਭਾਈ ਸੁਬੇਗ ਸਿੰਘ, ਸ਼ਾਹਬਾਜ਼ ਸਿੰਘ, ਜਿਨ੍ਹਾਂ ਨੂੰ ਸੁਰੱਖੜੀਆਂ 'ਤੇ ਚੜ੍ਹ ਕੇ ਸ਼ਹੀਦ ਕੀਤਾ ਗਿਆ, ਹੈ ਨਾ। ਇੱਧਰ ਭਾਈ ਤਾਰੂ ਸਿੰਘ ਜੀ ਦੀ ਖੋਪਰੀ ਉਤਾਰੀ ਜਾ ਰਹੀ ਹੈ। 21 ਦਿਨ ਭਾਈ ਤਾਰੂ ਸਿੰਘ ਇਸੇ ਤਰ੍ਹਾਂ ਬੈਠੇ ਤੇ ਬਚਨ ਕੀਤੇ ਸੀ ਜ਼ਕਰੀਏ ਨੂੰ, ਤੈਨੂੰ ਜੁੱਤੀ ਦੇ ਅੱਗੇ ਲਾ ਕੇ ਲਿਜਾਵਾਂਗਾ। ਇੱਧਰ ਬੰਦ ਬੰਦ ਕਟਾਏ ਭਾਈ ਮਨੀ ਸਿੰਘ ਜੀ ਨੇ, ਜਦੋਂ ਜਲਾਦ ਨੂੰ ਕਿਹਾ ਸੀ ਤੈਨੂੰ ਪਤਾ ਨਹੀਂ ਬੰਦ ਬੰਦ ਕਿਵੇਂ ਕੱਟੇ ਜਾਂਦੇ ਆ। ਸੋ ਇੱਧਰ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਆਪਾਂ ਦਰਸ਼ਨ ਕਰ ਰਹੇ ਹਾਂ। ਇੱਧਰ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਹਨਾ, ਦੇਖੋ ਸਾਰੇ। ਸੋ ਬਹੁਤ ਸੋਹਣਾ ਦ੍ਰਿਸ਼ ਜਿਹੜਾ ਬਣਾਇਆ ਗਿਆ। ਦੇਖੋ ਇੱਧਰਲੇ ਪਾਸੇ ਵੀ ਆਪਾਂ ਜਦੋਂ ਦੇਖਦੇ ਹਾਂ, ਬੱਚਿਆਂ ਦੇ ਟੋਟੇ ਕਰਵਾਏ, ਨੇਜਿਆਂ ਤੇ ਟੰਗੇ ਗਏ, ਉੱਪਰ ਸੁੱਟ ਕੇ ਥੱਲੇ ਨੇਜਾ ਕਰ ਦਿੰਦੇ ਸੀਗੇ। ਇੱਧਰ ਫਿਰ ਜਦੋਂ ਆਪਾਂ ਦੇਖਦੇ ਹਾਂ, ਉਹਨਾਂ ਦੇ ਬੱਚਿਆਂ ਦੇ ਟੋਟੇ ਕਰਕੇ ਉਹਨਾਂ ਦੇ ਝੋਲੀਆਂ 'ਚ ਪਾਏ ਜਾਂਦੇ। ਇਹ ਉਹੀ ਦ੍ਰਿਸ਼ ਹੈ ਜਦੋਂ ਸਾਡੀਆਂ ਮਾਈਆਂ ਕਹਿੰਦੀਆਂ ਸੀ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਮੰਨੂ ਜਿਉਂ-ਜਿਉਂ ਸਾਨੂੰ ਵੱਢਦਾ ਅਸੀਂ ਦੂਣੇ ਚੌਣੇ ਹੋਏ, ਸਵਾ ਸਵਾ ਮਣ ਦੇ ਪੀਸਣੇ ਪੀਸੇ ਗਏ। ਇਹ ਇਤਿਹਾਸ ਜਦੋਂ ਆਪਾਂ ਪੜ੍ਹਨਾ ਹੋਵੇ ਸੰਗਤ ਜੀ, ਫਿਰ ਸਾਡੇ ਕੋਲ ਬਹੁਤ ਕਿਤਾਬਾਂ ਨੇ ਪੜ੍ਹਨ ਵਾਸਤੇ, ਤੇ ਉਹ ਆਪਾਂ ਨੂੰ ਪੜ੍ਹਨੀਆਂ ਚਾਹੀਦੀਆਂ ਇਤਿਹਾਸ ਦੀਆਂ, ਜਿਹਦੇ ਵਿੱਚ ਬਹੁਤ ਵੈਰਾਗਮਈ ਇਹ ਦ੍ਰਿਸ਼ ਜਿਹੜੇ ਪੈਦਾ ਕੀਤੇ ਗਏ। ਕਿਵੇਂ ਸ਼ਾਮ ਦੇ ਸਮੇਂ ਸੋਦਰ ਦਾ ਪਾਠ ਕਰਕੇ ਤੇ ਸਾਰਿਆਂ ਨੇ ਕਹਿਣਾ ਵੀ ਮਹਾਰਾਜ ਤੇਰੇ ਭਾਣੇ ਵਿੱਚ ਦਿਨ ਬੜੇ ਸੁੱਖਾਂ ਨਾਲ ਬਤੀਤ ਹੋਇਆ। ਇਸ ਤਰ੍ਹਾਂ ਸਾਰਾ ਆਪ ਜੀ ਦੇਖ ਰਹੇ ਹੋ। ਸੋ ਬਹੁਤ ਸੋਹਣਾ ਇੱਥੇ ਮਿਊਜ਼ੀਅਮ ਵੀ ਜਿਹੜਾ ਪ੍ਰਬੰਧਕਾਂ ਵੱਲੋਂ, ਅਜਾਇਬ ਘਰ ਜਿਵੇਂ ਆਪਾਂ ਕਹੀਏ, ਉਹ ਵੀ ਬਹੁਤ ਸੋਹਣੇ ਤਰੀਕੇ ਨਾਲ ਬਣਾਇਆ, ਬਹੁਤ ਸੋਹਣਾ ਇਹਨੂੰ ਮੈਨੇਜ ਕੀਤਾ ਹੋਇਆ ਜੀ। ਦੇਖੋ ਸੋ ਸਾਧ ਸੰਗਤ ਜੀ, ਗੁਰੂ ਸਾਹਿਬ ਦੀ ਕਿਰਪਾ ਨਾਲ ਆਪਾਂ ਦਰਬਾਰ ਚੋਂ ਪ੍ਰਬੰਧਕਾਂ ਨੇ ਬੜਾ ਪਿਆਰ ਸਨਮਾਨ ਦਿੱਤਾ ਮਹਾਰਾਜ ਦੇ ਘਰ ਦੇ ਸੇਵਾਦਾਰ ਜਾਣ ਕੇ। ਤੇ ਹੁਣ ਆਪਾਂ ਲੰਗਰ ਛਕਦੇ। ਵੈਸੇ ਤੇ ਪ੍ਰਬੰਧਕਾਂ ਨੇ ਪ੍ਰਬੰਧ ਕੀਤਾ ਸੀ ਇੱਕ ਥਾਂ ਤੇ, ਪਰ ਅਸੀਂ ਬੇਨਤੀ ਕੀਤੀ ਕਿ ਨਹੀਂ, ਮਹਾਰਾਜ ਦੇ ਘਰ ਆਏ ਹਾਂ, ਆਪਾਂ ਪੰਗਤ 'ਚ ਬੈਠ ਕੇ ਹੀ ਲੰਗਰ ਛਕ ਲੈਂਦੇ ਜੀ ਸੰਗਤ ਦੇ ਵਿੱਚ। ਤੇ ਆਪਾਂ ਇੱਥੇ ਹੁਣ ਲੰਗਰ ਛਕਦੇ ਹਾਂ, ਫਿਰ ਆਪਾਂ ਇੱਦੋਂ ਅੱਗੇ ਚੱਲਦੇ ਹਾਂ ਜੀ। ਲੰਗਰ ਦਾ ਬੜਾ ਸੋਹਣਾ ਪ੍ਰਬੰਧ ਹੈ ਜੀ ਇੱਥੇ, ਕੋਈ ਕਮੀ ਨਹੀਂ ਕਿਸੇ ਪ੍ਰਕਾਰ ਦੀ। ਜਦੋਂ ਵੀ ਸੰਗਤ ਆਉਂਦੀ ਹੈ, ਦੇਖੋ ਕਿੱਡਾ ਸੋਹਣਾ, ਜਿਵੇਂ ਆਪਾਂ ਕਈ ਵਾਰ ਵਿਦੇਸ਼ਾਂ ਵਿੱਚ ਦੇਖਦੇ ਹਾਂ। ਇੱਧਰ ਵਿਦਿਆਲਾ ਚੱਲਦਾ ਇੱਥੇ ਬਹੁਤ ਸੋਹਣਾ, ਤੇ ਬਹੁਤ ਥਾਵਾਂ ਤੇ ਤੁਸੀਂ ਵਿਦਿਆਰਥੀ ਕੀਰਤਨ ਕਰਦੇ ਸਰਵਣ ਕੀਤੇ ਹੋਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਵਿਦਿਆਰਥੀ ਤਕਰੀਬਨ ਤੁਹਾਨੂੰ ਦੱਸਣਗੇ ਕਿ ਅਸੀਂ rishikesh ਵਿਦਿਆਲੇ ਤੋਂ ਪੜ੍ਹੇ ਹਾਂ, ਖਾਸ ਕਰਕੇ ਮੁੰਬਈ ਸਾਈਡ ਦੇ ਵਿੱਚ। ਤੇ ਆਪਾਂ ਇੱਥੇ ਬਹਿ ਕੇ, ਇਹ ਸਾਰੇ ਵਿਦਿਆਰਥੀ ਆ ਜੀ ਵਿਦਿਆਲੇ ਦੇ, ਬਹੁਤ ਸੋਹਣਾ ਵਿਦਿਆਲਾ ਚੱਲਦਾ ਇੱਥੇ, ਇਹੀ ਕੀਰਤਨ ਕਰਦੇ ਆ। ਤੇ ਦੇਖੋ ਇੱਕੋ ਜਿਹੇ ਵਸਤਰ, ਇੱਕੋ ਜਿਹੀਆਂ ਦਸਤਾਰਾਂ, ਤੇ ਕਿੰਨਾ ਸੋਹਣਾ ਲੱਗਦਾ ਵੀ ਹਾਂ ਵਿਦਿਆਲਾ ਵਾ। ਕਿੱਡੇ ਛੋਟੇ ਛੋਟੇ ਸੋਹਣੇ ਵਿਦਿਆਰਥੀ। ਉੱਤੇ ਕੀਰਤਨ ਆਪਾਂ ਸਰਵਣ ਕੀਤਾ, ਬੜਾ ਆਨੰਦ ਬੱਝਿਆ ਹੋਇਆ ਸੀਗਾ। ਸੋ ਇੱਥੇ ਬਹਿ ਜਾਓ, ਆਪਾਂ ਇੱਥੇ ਆਪਾਂ ਛਕਦੇ ਹਾਂ ਜੀ ਲੰਗਰ। ਹਾਂਜੀ ਸਾਧ ਸੰਗਤ ਜੀ, ਇੱਧਰ ਸਾਰੇ ਨਿਵਾਸ ਬਣੇ ਹੋਏ ਆ, ਕੋਈ 350 ਦੇ ਆਸ-ਪਾਸ ਇੱਥੇ ਕਮਰਾ ਵਾ ਜਿਹੜਾ ਸੰਗਤਾਂ ਵਾਸਤੇ ਆ। ਬਾਕੀ ਜਿਹੜਾ ਚਲੋ ਸਟਾਫ ਵਾਸਤੇ, ਪ੍ਰਬੰਧਕਾਂ ਵਾਸਤੇ, ਜਿਵੇਂ ਵਿਦਿਆਲਾ ਚੱਲਦਾ ਵਿਦਿਆਲੇ ਵਾਸਤੇ ਬਹੁਤ ਵੱਡੀਆਂ ਇਮਾਰਤਾਂ ਨੇ। ਤੇ ਵੱਡੀ ਖਾਸੀਅਤ ਇਹ ਜਿੰਨੇ ਵੀ ਨਿਵਾਸ ਬਣੇ ਆ, ਭਾਈ ਦਿਆਲਾ ਜੀ, ਭਾਈ ਸਤੀ ਦਾਸ, ਭਾਈ ਮਤੀ ਦਾਸ ਜੀ, ਫਿਰ ਪੰਜ ਪਿਆਰੇ ਸਾਹਿਬਾਨ ਦੇ ਨਾਂ ਤੇ, ਫਿਰ Guru Gobind Singh ਮਹਾਰਾਜ ਦੇ ਨਾਂ ਤੇ, ਮਾਤਾ ਗੁਜਰ ਕੌਰ ਜੀ ਦੇ ਨਾਂ ਤੇ, ਤੇ ਲੱਖੀ ਸ਼ਾਹ ਵਣਜਾਰਾ ਜੀ ਦੇ ਨਾਂ ਤੇ। ਸੋ ਇਸ ਤਰ੍ਹਾਂ ਕੁਰਬਾਨੀ ਵਾਲੇ ਜਿਹੜੇ ਮਹਾਰਾਜ ਦੇ ਸਿੱਖ ਹੋਏ ਉਹਨਾਂ ਦੇ ਨਾਂ ਤੇ ਇੱਥੇ ਹਰ ਇੱਕ ਚੀਜ਼ ਜਿਹੜੀ ਇਹਨਾਂ ਨੇ ਬਣਾਈ ਹੈ। ਬਹੁਤ ਹੀ ਸੋਹਣਾ ਪ੍ਰਬੰਧ ਹੈ ਜੀ। ਬਾਕੀ ਚਲੋ ਸਾਨੂੰ ਕਹਿਣਾ ਨਹੀਂ ਚਾਹੀਦਾ, ਪਰ ਆਪਣਾ ਸੁਭਾਅ ਹੁੰਦਾ, ਆਪਾਂ ਜਿੱਥੇ ਜਾਂਦੇ ਆਪਾਂ ਗਲਤੀਆਂ ਕੱਢਦੇ ਹਾਂ, ਪਰ ਇੱਥੇ ਲੱਗਦਾ ਨਹੀਂ ਆਪਾਂ ਗਲਤੀ ਕੱਢ ਸਕਾਂਗੇ, ਕਿਉਂਕਿ ਲੰਗਰ ਦੇ ਵੀ ਤੁਸੀਂ ਸੋਹਣੇ ਪ੍ਰਬੰਧ ਵੇਖੇ ਨੇ। ਤੇ ਉਸ ਤੋਂ ਬਾਅਦ ਤੁਸੀਂ ਵਿਦਿਆਲੇ ਦਾ ਵੀ ਸੋਹਣਾ ਪ੍ਰਬੰਧ ਬੱਚਿਆਂ ਦਾ ਵੇਖਿਆ, ਕਿੰਨਾ ਸੋਹਣਾ ਉਹਨਾਂ ਦਾ ਕੀਰਤਨ ਤੇ ਪੂਰਾ ਰਹਿਣ ਦਾ ਸ਼ਡਿਊਲ, ਹਰ ਇੱਕ ਚੀਜ਼ ਵਿਦਿਆਲੇ ਦੀ ਸਿਸਟਮੈਟਿਕ, ਕਿੰਨੇ ਵਜੇ ਉੱਠਣਾ, ਕਿੰਨੇ ਵਜੇ ਕਲਾਸਾਂ ਨੇ, ਤੇ ਕੋਈ ਕਮੀ ਦਿਸਦੀ ਨਹੀਂ ਆ ਤੇ ਆਪਾਂ ਨੂੰ ਵੇਖਣੀ ਵੀ ਨਹੀਂ ਚਾਹੀਦੀ। ਪਰ ਫਿਰ ਵੀ ਆਪਣਾ ਸੁਭਾਅ ਬਣ ਗਿਆ ਤੇ ਸਿੱਖਾਂ ਦਾ ਵੀ ਆਪਾਂ ਕਿਤੇ ਜਾਂਦੇ ਆ, ਇੰਨੇ ਸੋਹਣੇ ਪ੍ਰਬੰਧ ਹੋਣ ਦੇ ਬਾਵਜੂਦ ਵੀ ਆਪਾਂ ਕਹਿੰਦੇ ਨਾ ਜੀ ਉੱਥੇ ਆਹ ਚੀਜ਼ ਨਹੀਂ ਮਿਲੀ, ਉੱਥੇ ਉਹ ਚੀਜ਼ ਨਹੀਂ ਮਿਲੀ। ਪਰ ਇੱਥੇ ਜਿੰਨਾ ਵੀ ਪ੍ਰਬੰਧਕਾਂ ਤੋਂ ਹੁੰਦਾ, ਬਹੁਤ ਸੋਹਣਾ ਉੱਦਮ ਉਪਰਾਲਾ ਕਰਕੇ ਤੇ ਆਈਆਂ ਸੰਗਤਾਂ ਨੂੰ ਇੱਥੇ ਰਿਹਾਇਸ਼ ਦਿੰਦੇ ਨੇ, ਇੱਥੇ ਰਜਿਸਟ੍ਰੇਸ਼ਨ ਕਰਦੇ ਨੇ, ਇੱਥੋਂ ਫਿਰ ਸੰਗਤ ਲੰਗਰ ਪਾਣੀ ਛਕ ਕੇ ਤੇ ਫਿਰ ਅੱਗੇ ਨਿਕਲ ਜਾਂਦੀ ਹੈ ਜੀ। ਤੇ ਬਹੁਤ ਬਹੁਤ ਖੁੱਲ੍ਹੀ ਜਗ੍ਹਾ ਹੈ ਜੀ, ਬਹੁਤ ਵੱਡਾ ਏਰੀਆ ਹੈ ਸਾਰਾ, ਲਾਇਬ੍ਰੇਰੀ ਵੀ ਬਣੀ। ਇਹ ਦੇਖੋ ਚਾਰ ਸਾਹਿਬਜ਼ਾਦੇ ਨਿਵਾਸ, ਭਾਈ ਵੀਰ ਸਿੰਘ ਯਾਦਗਾਰੀ ਕਿਤਾਬ ਘਰ, ਸੋ ਇਸ ਤਰ੍ਹਾਂ ਬਹੁਤ ਸੋਹਣੇ ਤਰੀਕੇ ਨਾਲ ਇਹਨੂੰ ਮੈਨੇਜ ਕੀਤਾ ਜਾ ਰਿਹਾ ਜੀ ਤੇ ਗੁਰੂ ਸਾਹਿਬ ਕਿਰਪਾ ਕਰਨ। ਇਸੇ ਤਰ੍ਹਾਂ ਹੀ ਸਾਡੇ ਜਿਹੜੀਆਂ ਕਮੇਟੀਆਂ ਨੇ, ਟਰਸਟ ਨੇ, ਜਥੇਬੰਦੀਆਂ ਨੇ, ਇਸੇ ਤਰ੍ਹਾਂ ਹੀ ਬੜੀ ਚੜ੍ਹਦੀ ਕਲਾ ਨਾਲ ਤੇ ਬੜੇ ਸੋਹਣੇ ਤਰੀਕੇ ਨਾਲ, ਢੰਗ ਦੇ ਨਾਲ ਜੇ ਕੌਮ ਦਾ, ਪੰਥ ਦਾ ਪੈਸਾ ਜਿਹੜਾ ਇੱਦਾਂ ਵਰਤਣ ਤੇ ਸਾਰੇ ਕਾਰਜ ਹੀ ਹੋ ਜਾਂਦੇ ਨੇ, ਲੰਗਰ ਵੀ ਚੱਲਦੇ ਨੇ, ਇਮਾਰਤਾਂ ਵੀ ਬਣਦੀਆਂ, ਵਿਦਿਆਰਥੀ ਵੀ ਪੜ੍ਹ ਜਾਂਦੇ ਨੇ, ਸਭ ਕੁਝ ਹੋ ਜਾਂਦਾ ਹੈ ਜੀ। ਸੋ ਬਹੁਤ ਸੋਹਣੇ ਪ੍ਰਬੰਧ ਨੇ ਇਹਨਾਂ ਦੇ, ਮਹਾਰਾਜ ਕਿਰਪਾ ਕਰਨ, ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ ਜੀ। ਹੁਣ ਆਪਾਂ ਥੋੜ੍ਹਾ ਜਿਹਾ ਛਕ ਕੇ ਲੰਗਰ ਛਕਿਆ ਆਪਾਂ। ਲੰਗਰ ਦੇ ਵਿੱਚ ਵੀ ਦਲੀਆ ਤੇ ਪ੍ਰਸ਼ਾਦਾ, ਸਬਜ਼ੀ, ਬਹੁਤ ਸੋਹਣਾ ਸਭ ਕੁਛ।